ਉਹ ਹੋਰ ਸਾਹ ਨਹੀਂ ਲੈਣਾ ਮਿਲਦਾ ਜਿੰਨੇ ਤੁਸੀਂ ਮਿਹਨਤ ਕੀਤੀ ਹੈ ਜਿਹੜਾ ਜ਼ਗਰਕਾਰ ਕਹਿੰਗੇ ਗਿਆ ਵੀ ਹੱਡ ਵੀ ਆਏ ਤੇ ਇੱਕ ਹਣ ਮਦਦ ਆ ਗਿਆ ਇਹ ਇਹ ਹੱਡ ਦਾ ਸਾਥ ਹੈ ਜਿਹੜਾ ਮਦਦ ਆ ਲੈ ਤਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਦੇ ਘਰਾਂ ਤੱਕ ਰਾਸ਼ਨ ਨਹੀਂ ਜਾਣਾ ਇਹਦੀ ਸਾਨੂੰ ਬਹੁਤ ਮਿਹਨਤ ਕਰਨੀ ਪਣੀ ਇਹਦੇ ਵਾਸਤੇ ਹੁਣ ਜਿਵੇਂ ਇਹਨਾਂ ਨੇ ਤਰਤੀਬ ਬਣਾਈ ਹੈ ਸਾਡੀਆਂ ਦੋਨੇ ਟੀਮਾਂ ਦੇ ਰਾਦਰੋ ਉਦੇ ਹਿਸਾਬ ਨਾਲ ਜਿਵੇਂ ਮਾਛੀਵਾਲਾ ਪਿੰਡ ਬੋਲਿਆ ਫਿਰ ਗੱਗਣ ਬੋਲਿਆ ਜਿਹੜੇ ਐ ਪਿੰਡ ਬੋਲਣਗੇ ਉਹ ਪਿੰਡ ਨੂੰ ਵੈਸੇ ਤਾਂ ਇਹਨਾਂ ਨੇ ਤਰਤੀਬ ਬਣਾਈਏ ਦੱਸਣਗੇ ਇਹ ਮੇਰੇ ਮੁਤਾਬਕਾ ਜਦੋਂ ਮਾਛੀਵਾਲੇ ਪਿੰਡ ਦੇ ਵਿੱਚ ਟਰਾਲੀ ਜਾਵੇ ਜਿਹੜੇ ਸਾਥੀ ਉਹ ਟਰਾਲੀ ਨਾਲ ਜਾਣ ਉਹ ਨਾਲ ਦੀ ਨਾਲ ਉਹ ਵੀ ਲਿਸਟ ਬਣਾਉਣ ਕਿ ਕਿਹੜੇ ਪਰਿਵਾਰ ਨੂੰ ਰਾਸ਼ਨ ਦੇਤਾ ਜਿੰਨੇ ਪਿੰਡ ਦੇ ਵਿੱਚ ਮਾਛੀ ਵਾਲੇ ਪਿੰਡ ਚ ਕਿੰਨੇ ਘਰਾਂ ਨੂੰ ਰਾਸ਼ਨ ਤੁਸੀਂ ਦੇਤਾ ਕਿੰਨਾ ਰਾਸ਼ਨ ਵੰਡਿਆ ਗਿਆ ਜੇ ਤੁਹਾਨੂੰ ਪਹਿਲਾਂ ਸਮਝ ਆਇਆ ਠੀਕ ਹੈ ਮੈਂ ਦੁਬਾਰੇ ਦੂਰ ਲਾਉਣਾ ਆਵੇ ਲਿਸਟ ਮਾਛੀ ਵਾਲੇ ਦੀ ਬਣ ਗਈ ਦੂਜੀ ਗੱਗੜ ਪਿੰਡ ਦੀ ਟਰਾਲੀ ਚਲੀ ਗਈ ਗੱਗੜ ਪਿੰਡ ਦੇ ਵਿੱਚ ਜਿਹੜੀ ਟਰਾਲੀ ਗਈ ਹੈ ਗੱਗੜ ਪਿੰਡ ਦੇ ਸਾਥੀ ਹੁਣ ਆਪਣੇ ਇੱਧਰ ਲਈ ਹੁਣ ਇਧਰੋਂ ਕਿਹੜੀ ਸੰਗਰੂਪ ਦੀ ਕਿਹੜੀ ਟਰਾਲੀ ਹੈ ਉਹ ਪਿੰਡ ਵਾਲੇ ਹੁਣ ਉਹਨਾਂ ਚੋਂ ਕੋਈ ਕੋਥੇ ਲਿਸਟ ਬਣਾਵੇ ਇੱਕ ਬੰਦਾ ਰਾਸ਼ਨ ਵੰਡੀ ਜਾਂਦੇ ਨੇ ਦੂਜਾ ਬੰਦਾ ਲਿਖ ਜਾਏ ਭਾਈ ਇਹਦਾ ਘਰ ਕੀ ਹੈ ਜਿੱਦੇ ਰਾਸ਼ਨ ਦਿੱਤਾ ਕਿੰਨਾ ਰਾਸ਼ਨ ਦਿੱਤਾ ਐ ਲਿਸਟਾਂ ਜੇ ਬਣਾ ਲੈਣਾ ਤੁਸੀਂ ਐ ਜੇ ਰਾਸ਼ਨ ਤੁਸੀਂ ਵੰਡਤਾ ਤਾਂ ਪੰਜਾਬ ਦੇ ਵਿੱਚ ਇਹ ਹਿੰਦੁਸਤਾਨ ਦੇ ਵਿੱਚ ਕੋਈ ਅਜਿਹੀ ਜੱਥੇਬੰਦੀ ਨਹੀਂ ਜਿਹਨੇ ਐ ਰਾਸ਼ਨ ਵੰਡਦਾ ਹੋਵੇ ਬੋਲੋ ਸੋਨਿਆ ਹਾਲੇ ਪਾਰੇ ਐਨੂੰ ਸੁੱਡੇ ਮਾਂ ਦੇ ਪੁੱਤੋਂ ਮਿਹਨਤ ਕਹਿੰਦੇ ਨੇ ਜੇ ਤੁਸੀਂ ਜੇ ਘਰ ਘਰ ਜੇ ਪੀੜਤ ਲੋਕਾਂ ਤੱਕ ਪਹੁੰਚਾਉਣੀ ਹੈ ਨਾ ਤੁਸੀਂ ਆਹ ਮਿਹਨਤ ਹੈ ਜਿੰਨਾ ਹਿੱਸਾ ਖੜਾ ਸੁੱਡੇ ਤੇ 2-4 ਬੰਦੇ ਹੀ ਬਜ਼ੁਰਗ ਹੈ ਸਾਰੇ ਭਰੇ ਗੱਭਰੂ ਜਿੰਨੇ ਤੁਸੀਂ ਇਧਰੋਂ ਆਏ ਹੋ ਸਾਰੇ ਹੋ ਗੱਭਰੂ ਨੇ ਛੋਡੀ ਲੋੜ ਹੈ ਹੁਣ ਸਾਡੇ ਤਾਂ ਗੋਡੇ ਬਾਈ ਕੰਮ ਨਹੀਂ ਕਰਦੇ ਇੱਥੇ ਜਾ ਕੇ ਟੱਕ ਜਾ ਕੰਮ ਤੁਸੀਂ ਕਰਨਾ ਹੈ ਹਾਂਜੀ ਸਕੀਮ ਪਲਾਨ ਕਿਧਰੋਂ ਰਾਸ਼ਨ ਕਿੰਨਾ ਰਾਸ਼ਨ ਕਿਵੇਂ ਰਾਸ਼ਨ ਆਉਣਾ ਹੈ ਇਹ ਪ੍ਰਬੰਧ ਅਸੀਂ ਸਦਾ ਕਰਾਂਗੇ ਆ ਲੈ ਕੇ ਤਾਂ ਅਸੀਂ ਆ ਗਏ ਵੱਡਣਾ ਤੁਸੀਂ ਐ ਇਹ ਵੱਡਣਾ ਤੁਹਾਡੇ ਵਾਸਤੇ ਬਹੁਤ ਔਖਾ ਹੈ ਇੱਕ ਇਹਦੇ ਵਿੱਚ ਵੱਡੀ ਬਾਤ ਹੈ ਆਹਨਾਂ ਦੇ ਇੱਕ ਵਾਂ ਭੈਣ ਭਰਾ ਮੇਰਾ ਆਹ ਮੇਰਾ ਸੱਚਾ ਸਕੇਲਾ ਇੱਕ ਹੋ ਜਾ ਇੱਕ ਹੋ ਜਾ ਇੱਕੋ ਤਰਤੀਬ ਸਾਰਿਆਂ ਵਾਸਤੇ ਇਸ ਕਰਕੇ ਇਹ ਤੇ ਜੋੜ ਲਾ ਦੋ ਮਿੱਤਰੋ ਜੇ ਤੁਸੀਂ ਇਹ ਚ ਬਚ ਗਏ ਨਾ ਫਿਰ ਛੋਟੇ ਦੇ ਮਾਰ ਨਹੀਂ ਕੋਈ ਪੈਣ ਸਾਨੂੰ ਪਤਾ ਹੈ ਸਾਡੇ ਆਪਣੇ ਜਮਾਂ ਨੇੜਲੇ ਬੰਦੇ ਆ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਦੋਂ ਉਹਨਾਂ ਨੂੰ ਪੁੱਛਿਆ ਕੋਈ ਮਦਦ ਦੀ ਲੋੜ ਹੈ ਉਹ ਕਹਿੰਦੇ ਨਹੀਂ ਸਾਨੂੰ ਕੋਈ ਮਦਦ ਦੀ ਲੋੜ ਐ ਹਿਤਮੂਰੇ ਰੱਖੇ ਹੋਏ ਨੇ ਜਿਹੜੇ ਬੰਦੇ ਹਿਤਮੂਰੇ ਰੱਖ ਦਿੰਦੇ ਨੇ ਖੋਦੇ ਨੇ ਉਹ ਜਿਹੜੇ ਵੱਡਣ ਵਾਲੇ ਲੋਕਾਂ ਦਾ ਵੀ ਐ ਮੰਨ ਚ ਜਾਂਦੀ ਐ ਵੀ ਜਦੋਂ ਉੱਥੇ ਦਾ ਸਮਾਨ ਖੋਹਦੇ ਨੇ ਜਾਂ ਭੁੱਖਾ ਮਰਦਾ ਭਈਆ ਭੁੱਖੇ ਮਰਦੇ ਲੋਕ ਮੰਗਦੇ ਲੋਕ ਆਪਾਂ ਜਿਨ੍ਹਾਂ ਨੂੰ ਆਪਾਂ ਦੇਣ ਜਾ ਰਿਹਾ ਹੈ ਸਮਾਨ ਉਹ ਮੰਗਤੇ ਨੇ ਉਹਨਾਂ ਦੇ ਸਹਾਰ ਕਰਨ ਜਾ ਰਿਹਾ ਆਪਾਂ ਕੋਈ ਇਸ ਕਰਕੇ ਇਹ ਡਿਊਟੀ ਨੂੰ ਆਇ ਨਿਭਾਇਓ ਮੈਨੂੰ ਲੱਗਦਾ ਵੀ ਜਿੰਨਾ ਆਪਾਂ ਲੇਟ ਹੋ ਗਏ ਕਿਉਂਕਿ ਰਾਤ ਨੂੰ ਹੁਣ ਗਾਹਾਂ ਵਾਲੀਆਂ ਟਰਾਲੀਆਂ ਜਿਹੜੀਆਂ ਆਉਣਗੀਆਂ ਅਗਲੀ ਸ਼ਿਫਟ ਜਿਹੜੀ ਆਊਗੀ ਉਸੇ ਮੰਡੀ ਜਾਊਗੀ ਇਸ ਮੰਡੀ ਦੇ ਵਿੱਚ ਪਾਣੀ ਦੇ 2 ਕੈਂਟਰ ਤੇ ਕੀ ਆ ਪਾਣੀ ਤੇ ਦੋਤਨ ਤੇ ਲਾਈਟਾਂ ਦਾ ਪ੍ਰਬੰਧ ਦਾ ਇਹ ਕਰਿਓ ਜਿਹੜੀਆਂ ਠਾਡੀਆਂ ਆਉਣਗੀਆਂ ਪੱਖਿਆਂ ਦਾ ਉਹ ਸ਼ੈੱਡ ਚ ਪੱਖੇ ਲੱਗ ਜਾਣਗੇ ਕੋਈ ਨਹੀਂ ਸਮਝ ਲਾਂਗੇ ਆਪਾਂ ਸਾਰਾ ਜਿਹੜਾ ਖਰਚਾ ਕੋਚਾ ਹੋਊਗਾ ਜਿਹੜੀਆਂ ਟਰਾਲੀਆਂ ਹੁਣ ਆਉਣੀਆਂ ਨੇ ਉਹਨਾਂ ਦੇ ਵਿੱਚ ਆਪਦੇ ਗੈਸ ਸਿਲੰਡਰ ਲੈ ਕੇ ਆਉਣਗੇ ਉਹ ਚਾਹ ਪਾਣੀ ਦਾ ਰਾਸ਼ਨ ਉਹਨਾਂ ਦਾ ਖਾਣ ਦਾ ਚਾਹ ਉਹਦੀ ਨਾਲ ਲੈ ਕੇ ਆਉਣਗੇ ਇੱਕ ਦਿਨ ਦਾ ਦਾ ਕੱਲ ਦਾ ਦਾ ਦੁੱਧ ਵੀ ਲੈ ਕੇ ਆ ਜਾਣਗੇ ਜਦੋਂ ਕੱਲ ਨੂੰ ਤੁਰਨਗੇ ਉਹ ਪਰਸੋਂ ਉਹ ਜਿਹੜੇ 23 ਤਰੀਕ ਨੂੰ ਸਵੇਰੇ ਦੁੱਧ ਵੀ ਲੋਡ ਪੈਣੀ ਆ ਉਹ ਸਾਥੇ ਤੁਹਾਨੂੰ ਮੈਂਦ ਕਰੀਦਾ ਤੇ ਉਹ ਤੁਸੀਂ ਹੋਟ ਲਿਓ ਜਿਹੜਾ ਲੰਗਰ ਪਾਣੀ ਉਥੇ ਛਕਾਉਣਾ ਰਾਤ ਦਾ ਜਾਂ ਸਵੇਰ ਵਾਲਾ ਉਧਰੋਂ ਲੰਗਰ ਆਉਣਾ ਲੈ ਕੇ ਆਓ ਬਾਬਿਆਂ ਨਾਲ ਗੱਲ ਕਰੋ ਲੰਗਰ ਇੱਥੇ ਆ ਕੇ ਪੰਗਤਾਂ ਲੈ ਕੇ ਉਹਨਾਂ ਨੂੰ ਛਕਾ ਦਿਓ ਕੋਈ ਉਥੇ दारू ਵਾਲਾ ਹੁੰਦਾ ਰਾਤ ਖੜਵਾ ਪਿਆ ਹੋਣਾ ਘੜਮਾਸੋ ਦੇ ਬਹੁਤ ਕੋਈ ਹਜਾ ਪਸੰਦ ਹੈ ਜਾਂ ਜਿੱ ਕਿਸਮ ਨੇ ਫੇਰ ਵੀ ਚਲੋ ਔਖੇ ਤਾਂ ਹੋਵੋਗੇ ਤੁਸੀਂ ਮੈਨੂੰ ਬਹੁਤ ਜਨਤਾ ਸੀ ਤੇ ਆਹ ਮੰਡੀ ਦੇ ਵਿੱਚ ਤੁਸੀਂ ਖੁੱਲਾ ਥਾਂ ਹੈ ਬਾਥਰੂਮ ਜਾਣ ਵਾਸਤੇ ਫਿਰ ਜਾਣ ਵਾਸਤੇ ਉਰਾਂ ਜਾਣ ਵਾਸਤੇ ਵੀ ਠੀਕ ਹੈ ਤੇ ਤੁਹਾਨੂੰ ਸਾਹਮਣਾ ਤੇ ਤਰਤੀ ਬਣਾਉ ਵਾਸਤੇ ਠੀਕ ਹੈ ਮੈਨੂੰ ਲੱਗਦਾ ਬਹੁਤਾ ਸਮਾਂ ਲਾਵਾ ਬਾਕੀ ਸਾਰੇ ਪ੍ਰਬੰਧਕ ਕਮੇਟੀ ਜਿਵੇਂ ਉਹਨਾਂ ਦਾ ਪਲਾਨ ਬਣਾ ਹੋਇਆ ਜਿੱਕਰ ਉਦੋਂ ਹੀ ਪੱਥਰ ਹੋਵੇ ਦੇਖੋ ਪ੍ਰਧਾਨ ਜੀ ਜਿਹੜੀ ਗੱਲ ਹੈ ਪ੍ਰਧਾਨ ਜੀ ਨੇ ਜਾਬਤੇ ਬਾਰੇ ਬੋਲੀ ਆ ਉਹ ਉਸੇ ਤਰ੍ਹਾਂ ਜਾਬਤੇ ਚ ਵੰਡਣਾ ਨਾਸੀ ਵਾਲਾ ਪਿੰਡ ਆ ਜਿਹੜਾ ਉਹਦੇ ਭਰਾ ਸਾਡੇ ਕੋਲੇ ਆ ਜਾਣ